ਹਾਂਜੀ ਚੇਅਰਮੈਨ ਸਾਹਿਬ, ਅੱਜ ਸ਼ਿਵਰਾਤਰੀ ਤੇ
ਸਭ ਤੋਂ ਪਹਿਲਾਂ ਤੇ ਸਮਸਤ ਪੰਜਾਬ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਬਹੁਤ ਹੀ ਕਰਮਾਂ ਵਾਲਾ ਦਿਨ ਹੈ, ਮੈਂ ਕਹਿੰਦਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਮਹਾ ਸ਼ਿਵਰਾਤਰੀ ਦੇ ਦਿਹਾੜੇ ਦੇ ਉੱਤੇ ਸਾਡੇ ਸ਼ਹਿਰ ਧਾਰੀਵਾਲ ਦੇ ਵੱਖ-ਵੱਖ ਕੋਨੇ ਦੇ ਵਿੱਚ ਲੋਕਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਲੰਗਰ ਲਗਾਏ ਗਏ ਤੇ ਸ਼ਿਵਜੀ ਮਹਾਰਾਜ ਜੀ ਦਾ ਜਿਹੜਾ ਗੁਣਗਾਨ ਕੀਤਾ ਗਿਆ। ਅੱਜ ਅਸੀਂ ਨੀਲਕੰਠ ਮੰਦਿਰ ਧਾਰੀਵਾਲ ਦੇ ਵਿੱਚ ਅਸੀਂ ਅੱਜ ਇੱਥੇ ਸ਼ਿਵ ਭੋਲੇ ਪਰਮਾਤਮਾ ਦੀ ਆਪਾਂ ਮਹਿਮਾ ਗਾਉਣ ਲਈ ਇੱਥੇ ਪਹੁੰਚੇ ਆ ਤੇ ਅੱਜ ਸਾਰੇ ਪ੍ਰਭੂ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਲੰਗਰ ਵੀ ਲਗਾਇਆ ਗਿਆ, ਪਕੌੜੇ ਆ, ਦਾਲ ਮਾਣੀ ਚਾਵਲ ਹੈ, ਵੀ ਸਾਰਿਆਂ ਨੇ ਆਪਣੀ ਸ਼ਰਧਾ ਦੇ ਅਨੁਸਾਰ ਇੱਥੇ ਆਪਣਾ ਯੋਗਦਾਨ ਪਾ ਕੇ ਜਿਹੜਾ ਲੰਗਰ ਲਗਾਇਆ ਤੇ ਬੜੇ ਧੂਮਧਾਮ ਦੇ ਨਾਲ ਮਹਾ ਸ਼ਿਵਰਾਤਰੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਤੇ ਮੈਂ ਪਰ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਆਪਣੇ ਯੂਥ ਨੂੰ ਵੀ ਆਪਾਂ ਸ਼ਿਵਜੀ ਮਹਾਰਾਜ ਦੇ ਨਾਂ ਦੇ ਉੱਤੇ ਭੰਗ ਦਾ ਨਸ਼ਾ ਨਾ ਕਰੀਏ। ਉਹਨਾਂ ਨੇ ਭੰਗ ਦਾ ਜੇ ਸੇਵਨ ਕਿਤੇ ਦਿਖਾਇਆ ਗਿਆ ਹੋਵੇ, ਕਿਤੇ ਸਾਡੇ ਗ੍ਰੰਥਾਂ ਦੇ ਵਿੱਚ ਵੈਸੇ ਲਿਖਿਆ ਨਹੀਂ ਹੈਗਾ, ਪਰ ਜੇਕਰ ਦਿਖਾਇਆ ਗਿਆ, ਉਹ ਇਸ ਕਰਕੇ ਹੀ ਕਿ ਇੱਕ ਸਰੂਰ ਆਉਂਦਾ ਸੀਗਾ ਵੀ ਪਰਮਾਤਮਾ ਦੇ, ਉਹਨਾਂ ਦੇ ਚਰਨੀ ਲੱਗਣ ਦਾ, ਪਰਮਾਤਮਾ ਦੇ ਉੱਤੇ, ਪਰਮਾਤਮਾ ਦੇ ਚਰਨੀ ਲੱਗ ਕੇ ਉਹਨਾਂ ਦਾ ਗੁਣਗਾਨ ਕਰਨ ਦਾ, ਉਹਦੇ ਸੁਰਤ ਲਗਾਉਣ ਦਾ। ਪਰ ਲੋਕੀ ਅੱਜ ਦੇ ਸਮੇਂ ਦੇ ਵਿੱਚ ਇੱਕ ਭੰਗ ਨੂੰ ਨਸ਼ਾ ਬਣਾ ਕੇ ਜਿਹੜਾ ਉਹਦਾ ਸੇਵਨ ਕਰ ਰਹੇ, ਮੈਂ ਸਮਝਦਾ ਕਿ ਉਸ ਨੂੰ ਰੋਕਣਾ ਚਾਹੀਦਾ ਹੈ। ਭੰਗ ਕੋਈ ਨਸ਼ਾ ਕਰਨ ਵਾਲੀ ਚੀਜ਼ ਨਹੀਂ ਹੈ, ਇਹਨੂੰ ਨਸ਼ਾ ਦੇ ਵਾਸਤੇ ਨਹੀਂ ਯੂਜ਼ ਕਰਨਾ ਚਾਹੀਦਾ। ਤੇ ਇਹਦੇ ਨਾਲ ਹੀ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਧੰਨਵਾਦ।
ਬੋਲੋ ਸ਼ਿਵ ਸ਼ੰਕਰ ਭਗਵਾਨ ਕੀ ਜੈ। ਅੱਜ ਦਾ ਦਿਨ ਬਹੁਤ ਹੀ ਸ਼ੁਭ ਦਿਨ ਹੈ, ਮਹਾਸ਼ਿਵਰਾਤਰੀ ਦਾ ਪਰਵ ਪੂਰੇ ਵਿਸ਼ਵ ਦੇ ਵਿੱਚ ਹੀ ਇਸ ਪਰਵ ਨੂੰ ਮਨਾਇਆ ਜਾਂਦਾ ਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਦਵਾਦਸ਼ ਜੋਤਿਰਲਿੰਗ ਦੇ ਵਿੱਚ ਵੀ ਅੱਜ ਜਿਹੜੀ ਹੈ ਦਿਨ ਰਾਤ ਜਿਹੜੀ ਪੂਜਾ ਚੱਲਦੀ ਪਈ ਹੈ ਔਰ ਇਹ ਭਗਵਾਨ ਸ਼ੰਕਰ ਜੀ ਦੀ ਆਰਾਧਨਾ ਚੱਲਦੀ ਪਈ ਹੈ। ਰਾਤ ਨੂੰ ਚਾਰ ਟਾਈਮ ਦੀ ਪੂਜਾ ਜਿਹੜੀ ਉਹ ਵੀ ਅੱਜ ਸਾਰੇ ਮੰਦਰਾਂ ਵਿੱਚ ਚੱਲੇਗੀ। ਅੱਜ ਦਾ ਜਿਹੜਾ ਦਿਨ ਹੈ, ਸਾਰੇ ਹੀ ਭਗਤਾਂ ਵਾਸਤੇ, ਸ਼ਿਵ ਭਗਤਾਂ ਵਾਸਤੇ ਬਹੁਤ ਹੀ ਚੰਗਾ ਹੈ। ਅੱਜ ਮੋਨੀ ਮੰਦਿਰ ਦੇ ਵਿੱਚ ਸਵੇਰ ਤੋਂ ਹੀ ਜਿਹੜੀ ਰੋਟੀ ਪਾਣੀ, ਲੰਗਰ ਦੀ ਵਿਵਸਥਾ ਬੜੇ ਸੁਚਾਰੂ ਢੰਗ ਦੇ ਨਾਲ ਸਾਡੇ ਪ੍ਰਬੰਧਕਾਂ ਨੇ ਕੀਤੀ ਹੈ ਔਰ ਸਾਰੇ ਹੀ ਸੇਵਕ ਸਵੇਰ ਤੋਂ ਹੀ, ਸਵੇਰੇ 3 ਵਜੇ ਤੋਂ ਹੀ ਮੱਥਾ ਟੇਕਣ ਵਾਸਤੇ ਭਗਤ ਜਿਹੜੇ ਆ ਉਹਨਾਂ ਦੀ ਲਾਈਨਾਂ ਲੱਗੀਆਂ ਹੋਈਆਂ। ਅੱਜ ਸ਼ਾਮ ਤੱਕ ਇਹ ਜਿਹੜੀ ਪ੍ਰੋਗਰਾਮ ਹੈ, ਇਸ ਤਰੀਕੇ ਨਾਲ ਹੀ ਚੱਲਦਾ ਰਹੇਗਾ। ਔਰ ਅਸੀਂ ਆਪਣੀ ਕਮੇਟੀ ਵੱਲੋਂ, ਹਿੰਦੂ ਸਭਾ ਮੋਨੀ ਮੰਦਿਰ ਦੀ ਕਮੇਟੀ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਰੇ ਭਾਰਤ ਵਰਸ਼ ਵਾਲਿਆਂ ਨੂੰ ਬਹੁਤ ਹੀ ਹਾਰਦਿਕ ਸ਼ੁਭ ਕਾਮਨਾ ਦਿੰਦੇ ਆ ਸ਼ਿਵਰਾਤਰੀ ਦੀਆਂ। ਹਰ ਹਰ ਮਹਾਦੇਵ ਜੈ।
ਹਾਂਜੀ ਭਾਈ ਜੀ, ਦੱਸ ਦਿਓ ਜੀ, ਜੋ ਸ਼ਿਵਰਾਤਰੀ ਦੇ ਸੰਬੰਧ 'ਚ ਅੱਜ ਗੜਵਾ ਸਾਹਿਬ ਤੋਂ ਲੰਗਰ ਲਗਾਇਆ ਗਿਆ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਸ਼ਿਵਰਾਤਰੀ ਦਾ ਤਿਉਹਾਰ ਆ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਇਸ ਦੇ ਤਹਿਤ ਵਿੱਚ ਸਾਡੇ ਧਾਰੀਵਾਲ ਸ਼ਹਿਰ ਦੇ ਵਿੱਚ ਹਰ ਥਾਂ ਥਾਂ ਦੇ ਉੱਤੇ ਲੰਗਰ ਲਗਾ ਕੇ ਔਰ ਹਰ ਤਰ੍ਹਾਂ ਦੀਆਂ ਚੀਜ਼ਾਂ ਦੇ ਕੇ ਮਤਲਬ ਆਪਣਾ ਇਹ ਸ਼ਿਵਰਾਤਰੀ ਦਾ ਤਿਉਹਾਰ ਮਨਾ ਰਹੇ ਆ। ਇਸੇ ਤਹਿਤ ਦੇ ਵਿੱਚ ਅੱਜ ਸਾਡੇ ਡੜਵਾ ਰੋਡ ਦੇ ਉੱਤੇ ਸਾਡੇ ਮਹਾਜਨ ਜੀ ਪਰਿਵਾਰ ਵੱਲੋਂ, ਜਿਹੜੇ ਪਵਨ ਜੀ ਮਹਾਜਨ ਨੇ, ਇਹਨਾਂ ਦੇ ਪਰਿਵਾਰ ਵੱਲੋਂ ਅੱਜ ਇਹ ਜਿਹੜਾ ਲੰਗਰ ਸਵੇਰ ਦਾ ਚੱਲਦਾ ਪਿਆ ਵਾ। ਔਰ ਇਹ ਸਵੇਰ ਦਾ ਜਿਹੜਾ ਪਹਿਲੋਂ ਕਾਫੀ ਕੁਝ ਵੰਡਿਆ ਵਾ, ਅੱਜ ਹੁਣ ਖੀਰ ਦਾ ਪ੍ਰਸ਼ਾਦ ਚੱਲ ਰਿਹਾ ਵਾ। ਔਰ ਹਰ ਪਰਿਵਾਰ ਨੂੰ, ਜਿੰਨੇ ਵੀ ਆ, ਜਿੰਨਾ ਵੀ ਸ਼ਹਿਰ ਦੇ ਹੈਗੇ ਨੇ, ਸਾਰਿਆਂ ਨੂੰ ਇਹ ਵਧਾਈ ਦੇ ਤੌਰ ਦੇ ਉੱਤੇ, ਅੱਜ ਸ਼ਿਵਰਾਤਰੀ ਦੀ ਵਧਾਈ ਦੇ ਉੱਤੇ ਆਪਣਾ ਵਧਾਈ ਦੇ ਰਹੇ ਆ। ਔਰ ਇਸ ਨੂੰ ਤਿਉਹਾਰ ਮਨਾਉਣ ਵਾਸਤੇ ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਉਸ ਭਗਵਾਨ ਸ਼ਿਵ ਸ਼ੰਕਰ ਦੇ ਚਰਨਾਂ 'ਚ ਅਸੀਂ ਪ੍ਰਣਾਮ ਕਰਦੇ ਆ। ਜੈ ਭੋਲੇਨਾਥ।
ਅੱਜ ਦੇਖਣ ਨੂੰ ਮਿਲਿਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਸਾਰੇ ਕਵਰੇਜ ਕਰਦੇ ਪਏ ਸੀ, ਦੇਖਿਆ ਕਿ ਹਰ ਇੱਕ ਧਰਮ ਦੇ ਲੋਕ ਜਿਹੜੇ ਆ ਉਹ ਬੜੇ ਹੀ ਸ਼ਰਧਾ ਭਾਵਨਾ ਨਾਲ ਸ਼ਿਵਰਾਤਰੀ ਮਨਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਗੱਲ ਵਿੱਚ ਕਹਿਣਾ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਹਰ ਧਰਮ ਦੇ ਵਰਗ ਦੇ ਲੋਕ ਰਹਿ ਰਹੇ ਨੇ ਔਰ ਹਰ ਜਿਹੜੇ ਜਿੰਨੇ ਵੀ ਵਰਗ ਦੇ ਲੋਕ ਨੇ, ਉਹ ਹਰ ਤਿਉਹਾਰ ਨੂੰ ਬੜਾ ਸ਼ਰਧਾ ਭਾਵ ਦੇ ਨਾਲ ਮਨਾਉਂਦੇ, ਚਾਹੇ ਉਹ ਗੁਰੂ ਨਾਨਕ ਆਪਣੇ ਸਿੱਖਾਂ ਦਾ ਹੋਵੇ, ਕ੍ਰਿਸਚਨਾਂ ਦਾ ਹੋਵੇ ਜਾਂ ਕਿਸੇ ਵੀ ਜਾਤੀ ਦਾ ਹੁੰਦਾ ਵਾ, ਉਹ ਹਰ ਇੱਕ ਰਲ ਮਿਲ ਕੇ ਸਾਰੇ ਬਹੁਤ ਅੱਛੀ ਤਰ੍ਹਾਂ ਮਨਾਉਂਦੇ ਆ, ਕਿਉਂਕਿ ਇੱਕ ਹਿੰਦੂ ਦਾ ਭਾਈਚਾਰਾ ਮਨਾਇਆ ਜਾਂਦਾ ਵਾ। ਜਿਸ ਤਰ੍ਹਾਂ ਕਿ ਅਸੀਂ ਮਤਲਬ ਕਿਸੇ ਦਾ ਕੋਈ ਕਿਸੇ ਦਾ ਵੈਰ ਨਹੀਂ ਔਰ ਬੜੇ ਭਾਈਚਾਰੇ ਦੇ ਪ੍ਰੇਮ ਦੇ ਨਾਲ ਅਸੀਂ ਇਹਨਾਂ ਨੂੰ ਮਨਾ ਰਹੇ ਹਾਂ।
ਜੈ ਸ਼੍ਰੀ ਰਾਮ ਜੀ। ਅਸੀਂ ਤੁਹਾਨੂੰ ਅੱਜ ਮੋਨੀ ਮੰਦਰ 'ਚ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸਾਡੇ ਪ੍ਰਧਾਨ ਜੀ ਨਰੇਸ਼ ਮਹਾਜਨ ਜੀ, ਆਪਣੇ ਹਾਂਜੀ, ਸੰਜੀਵ ਕੁਮਾਰ ਜੀ ਪੂਰੀ ਸੇਵਾ ਨਿਭਾ ਰਹੇ ਨੇ। ਸੂਰੇ ਪੰਡਤ ਜੀ, ਤੁਹਾਨੂੰ ਸੂਰੇ ਪੰਡਤ ਜੀ ਵੱਲੋਂ ਸਾਡੇ ਸ਼ਹਿਰ ਨਿਵਾਸੀਆਂ ਨੂੰ ਮੋਨੀ ਮੰਦਿਰ ਦੇ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਸਵੇਰ ਤੋਂ ਇੱਥੇ ਲੰਗਰ ਚੱਲ ਰਿਹਾ ਏ। ਅੱਜ ਖੂਬ ਰੌਣਕਾਂ ਲੱਗੀਆਂ ਏ। ਮੈਂ ਆਪਣੀ ਕਮੇਟੀ ਵੱਲੋਂ, ਸੂਰੇ ਪੰਡਤ ਜੀ ਵੱਲੋਂ ਧਾਰੀਵਾਲ ਦੇ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਹਰ ਹਰ ਮਹਾਦੇਵ।